ਇੱਕ ਕਿਤਾਬ ਹੈ ਜਿਹਨੂੰ ਕਹਿੰਦੇ ਆ ਉਪਚਾਰੀਏ ਜੋਤਿਸ਼ ਕੌਮੁਦੀ। ਮਤਲਬ ਇਹ ਉਹ ਰੈਫਰੈਂਸ ਹੈ ਪਰਾਸ਼ਰ ਸ਼ਾਸਤਰ ਤੋਂ ਕਿ ਜਿਹਦੇ 'ਚ ਐਸਟ੍ਰੋਲੋਜੀਕਲ ਉਪਾਅ ਦੱਸੇ ਗਏ ਆ, ਜਿਹਦੇ ਬਾਰੇ ਮੈਂ ਹਮੇਸ਼ਾ ਕੰਡੈਮ ਕਰਦਾ। ਤੇ ਇਹ ਬੁੱਕ ਉਹਦੇ ਬਾਰੇ ਕੀ ਕਹਿੰਦੀ ਹੈ? ਇਹ ਕੇ ਕੇ ਪਾਠਕ ਜੀ ਦੀ ਲਿਖੀ ਗਈ ਹੈ ਤੇ ਬੜੀ ਅਥੈਂਟਿਕ ਬੁੱਕ ਹੈ ਐਸਟ੍ਰੋਲੋਜੀ ਦੇ ਉਪਾਅ ਬਾਰੇ। ਇਹ ਇਹ ਦੱਸਦੇ ਆ, ਇਹਦਾ ਪੇਜ ਨੰਬਰ 89 ਦੇ ਉੱਤੇ ਇਹ ਕਹਿੰਦੇ ਆ ਕਿ ਪਰਾਸ਼ਰ ਜੀ ਨੇ ਜਿਹੜੇ ਗ੍ਰਹਿ ਸ਼ਾਂਤੀ ਦੇ ਉਪਾਅ ਦੱਸੇ ਹੋਏ ਨੇ, ਉਹ ਦੋ ਤਰ੍ਹਾਂ ਦੇ ਉਪਾਅ ਨੇ। ਉਹ ਕਿਹੜੇ ਉਪਾਅ ਨੇ? ਇੱਕ ਹੈ ਦੇਵ ਉਪਾਸਨਾ ਤੇ ਦੂਜਾ ਹੈ ਗ੍ਰਹਿ ਦੇ ਅਨੁਸਾਰ ਵਸਤੂਆਂ ਦਾ ਦਾਨ। ਮੈਂ ਅਕਸਰ ਇਹੀ ਗੱਲ ਕਹਿਣਾ ਹੁੰਨਾ, ਜੇ ਕੁਝ ਵੀ ਕਰਨਾ ਹੈ ਤਾਂ change yourself according to planet, you can't change the planet. ਤੁਹਾਨੂੰ ਆਪਣੇ ਆਪ ਨੂੰ ਹੀ ਚੇਂਜ ਕਰਨਾ ਪਏਗਾ। ਅਦਰਵਾਈਜ਼ ਦੇਵ ਉਪਾਸਨਾ ਦਾ ਮਤਲਬ ਹੋਇਆ ਪਰਮਾਤਮਾ ਨੂੰ ਦੀ ਆਰਾਧਨਾ, ਉਹਦੀ ਭਗਤੀ। ਇਹ ਸਾਰੀਆਂ ਚੀਜ਼ਾਂ, ਇਹੀ ਸਾਰੀਆਂ ਚੀਜ਼ਾਂ ਸਾਨੂੰ ਮੈਡੀਟੇਸ਼ਨ ਤੱਕ ਲੈ ਕੇ ਜਾਂਦੀਆਂ। ਇਹ ਅਲੱਗ-ਅਲੱਗ ਪੱਧਤੀਆਂ ਹੋ ਗਈਆਂ। ਇਹਦੇ ਸਭ ਤੋਂ ਜ਼ਿਆਦਾ ਅਥੈਂਟਿਕ ਚੀਜ਼ ਹੈ ਕਿ ਗ੍ਰਹਿ ਤੋਂ ਸੰਬੰਧਿਤ ਮੰਤਰ ਜਾਪ, ਜਾਂ ਫਿਰ ਕਿਸੇ ਨੂੰ ਜਿਹਦੀ ਕਨੈਕਟੀਵਿਟੀ ਹੋਵੇ ਮਾਇਆ ਲਈ, ਕਨਕਧਾਰਾ ਸਤੋਤਰ ਦਾ ਪਾਠ ਦੱਸ ਦਿੰਦੇ ਆ, ਕੁਝ ਹੋਰ। ਇਦਾਂ ਹੀ ਗੁਰੂ ਗ੍ਰੰਥ ਸਾਹਿਬ 'ਚ ਵੀ ਬਹੁਤ ਜ਼ਿਆਦਾ ਸ਼ਬਦ ਨੇ। ਸ਼ਬਦ ਪੜਨ ਨਾਲ ਜਾਂ ਇਹ ਮੰਤਰ ਪੜਨ ਨਾਲ ਮੈਨੂੰ ਲੱਗਦਾ ਹੈ ਮੇਰੇ ਕੰਮ 'ਚ ਇਜ਼ਾਫਾ ਹੁੰਦਾ ਹੈ ਜਾਂ ਰਿਲੇਸ਼ਨ 'ਚ ਸੁਧਾਰ ਹੁੰਦਾ ਹੈ, ਜਾਂ ਕਦੇ ਕੋਈ ਵਿਪਦਾ ਆ ਜਾਂਦੀ ਹੈ ਤਾਂ ਮੈਨੂੰ ਲੱਗਦਾ ਹੈ ਪਰਮਾਤਮਾ ਮੇਰੇ ਨਾਲ ਖੜਾ ਹੈ। ਤੁਹਾਡੀ ਇਹ ਕਿਸੇ ਨਾ ਕਿਸੇ ਸ਼ਬਦ ਮੰਤਰ ਨਾਲ ਕਨੈਕਟੀਵਿਟੀ ਬਣ ਜਾਂਦੀ ਹੈ।